ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗੀ ਆ ਕਿੰਨੀ ਤਰੀਕ? ਅੱਠ ਤਰੀਕ ਆ ਤੇ ਪਰਸੋਂ ਜਿਹੜਾ ਕਰਵਾ ਚੌਥ ਵਾ। ਤੇ ਕਰਵਾ ਚੌਥ ਤੇ ਆਪਾਂ ਕੀ ਕੀ shopping ਕੀਤੀ ਹੈ ਨਾ, ਬਾਜ਼ਾਰ ਆਪਾਂ ਗਏ, ਬਹੁਤ ਜ਼ਿਆਦਾ ਭੀੜ ਸੀ, ਸਿਰਫ ਲੇਡੀਜ਼ ਲੇਡੀਜ਼ ਹੀ, ਹੋਰ ਕੋਈ ਜੈਂਟਸ ਨਜ਼ਰ ਨਹੀਂ ਆਉਂਦੇ ਪਏ ਤੇ ਸਾਰਾ ਬਾਜ਼ਾਰ ਭਰਿਆ ਪਿਆ ਸੀ। ਤੇ ਚਲੋ ਜੀ, ਇੱਦਾਂ ਹੀ ਹੋਣਾ ਚਾਹੀਦਾ ਨਾ, ਸੁਹਾਗਣਾ ਹਮੇਸ਼ਾ ਹੀ ਇਹ ਕਰਵਾ ਚੌਥ ਜਿਹੜੀਆਂ ਉਹ ਰੱਖਦੀਆਂ ਰਹਿਣ, ਸਾਰਿਆਂ ਦੇ ਸੁਹਾਗ ਜਿਹੜੇ ਸਲਾਮਤ ਰਹਿਣ, ਹਨਾ, ਤੰਦਰੁਸਤ ਰਹਿਣ। ਤੁਹਾਨੂੰ ਦਿਖਾਨੀ ਕੀ shopping ਕਰਕੇ ਆਏ ਮੈਂ ਤੇ ਮੰਮੀ। ਤੇ ਪਤਾ ਨਹੀਂ ਕਿਹੜੀ ਚੀਜ਼ ਹੁਣ ਕਿੱਥੇ ਪਾਈ ਆ। ਹਾਂ, ਪਹਿਲੇ ਨੰਬਰ ਤੇ ਆ ਇਹ ਵਾਲੇ। ਮੈਂ ਐਰਕਾ ਸੋਚਿਆ ਵੀ ਸਭ ਕੁਝ ਨਾ ਘਰੇ ਹੀ ਕਰਨਾ ਵਾ। ਇਹ ਲਿਆਂਦੇ ਆ ਛਾਪੇ, ਜਿੱਦਾਂ ਹੱਥ ਉੱਪਰ ਬੈਕ ਤੇ ਮੈਂ ਫਰੰਟ ਲਿਆਂਦਾ ਵਾ। ਤੇ ਮਹਿੰਦੀ ਜਿਹੜੀ ਆ ਉਹ ਲਿਆਂਦੀ ਆ, ਘਰ ਬਣਾਈ ਆ, ਉਹ ਮੈਂ ਤੁਹਾਨੂੰ ਦੱਸੂਗੀ ਕਿੱਦਾਂ ਬਣਾਉਣੀ। ਤੇ ਇਹ ਲਿਆਂਦਾ ਫਰੰਟ ਤੇ ਬੈਕ, ਇਹ ਇੱਕ ਮੰਮੀ ਦਾ ਵੀ ਇੱਕ ਮੇਰਾ, ਜਿਹੜਾ ਵੀ ਆਪਾਂ ਲਾਉਣਾ ਹੋਊਗਾ ਹਨਾ ਲਾ ਲਾਂਗੇ। ਇੱਕ ਇਹ ਵਾ। ਤੇ ਮੈਂ ਚੂੜੀਆਂ ਲਿਆਂਦੀਆਂ ਆਪਣੇ ਵਾਸਤੇ, ਇਹ ਮੰਮੀ ਨੇ ਪਸੰਦ ਕੀਤੀਆਂ ਵਾ, ਬਹੁਤ ਸੋਹਣੀਆਂ ਲੱਗੀਆਂ, ਬਹੁਤ ਜ਼ਿਆਦਾ। ਹੈ ਇਹ ਕੱਚ ਦੀਆਂ ਵਾ। ਹਾਂ ਵੇਖੋ, ਹੈ ਗਜਰਾ ਟਾਈਪ ਆ, ਵੇਖੋ ਇੱਦਾਂ ਦਾ। ਹਾਂ, ਆਹ ਵੇਖੋ, ਹੈ ਗਜਰਾ ਟਾਈਪ ਤੇ ਥੋੜਾ ਜਿਹਾ ਨਾ ਇਹ 'ਚ ਗ੍ਰੀਨ ਕਲਰ ਆ, ਰੈੱਡ ਕਲਰ ਆ, ਯੈਲੋ ਕਲਰ ਆ। ਆਹ ਵੇਖੋ, ਸੋਹਣੀਆਂ ਲੱਗਣ ਦੀਆਂ ਨਾ, ਬਹੁਤ ਹੀ ਪਿਆਰੀਆਂ ਸੀ ਨਾ, ਬਹੁਤ ਸੋਹਣੀਆਂ ਸੀ ਇਹ। ਤੇ ਜਿਹੜਾ ਦੋ ਅੱਠ ਜਿਹੜਾ ਆਰਾਮ ਨਾਲ ਮੈਨੂੰ ਆ ਜਾਂਦਾ ਸਾਈਜ਼ ਇਹ ਸੀ। ਤੇ ਇੱਕ ਲਿਪਸਟਿਕ ਲਿਆਂਦੀ ਆ, ਇਹ ਜਦੋਂ ਮੈਂ ਤਿਆਰ ਹੋਊਂਗੀ ਉਦਣ ਹੀ ਮੈਂ ਓਪਨ ਕਰੂੰਗੀ ਇਹਨੂੰ। ਆਹ ਵਾਲੀ ਲਿਪਸਟਿਕ ਲਿਆਂਦੀ ਆ, ਕਲਰ ਮੈਂ ਨਾ ਇੱਥੇ ਸ਼ੇਡ ਲਾਈ ਸੀ ਪਰ ਉਹ ਹੋ ਗਈ ਆ। ਇਹ ਸੀ। ਤੇ ਇਹਦੇ ਵਿੱਚ ਨਾ ਕੀਪਾਂ ਲਿਆਂਦੀਆਂ ਵਾ, ਇਹ ਜਦੋਂ ਘਰ ਮਹਿੰਦੀ ਬਣਾਵਾਂਗੇ ਉਹਦੇ ਵਿੱਚ ਲਾਵਾਂਗੇ। ਇਹ ਜਿਹੜੇ ਮਹਿੰਦੀ ਬਹਿ ਕੇ ਲਾਉਂਦੇ ਆ ਨਾ ਭਈਏ ਵਗੈਰਾ, ਉਹਨਾਂ ਕੋ ਲਿਆਂਦੀਆਂ ਖਰੀਦ ਕੇ। ਅੱਜ ਉਹਨਾਂ ਦੀ ਵੀ ਬੜੀ ਉਹ ਹੈਗੀ ਆ, ਵੈਸੇ ਦਸ ਰੁਪਏ ਦੀ ਦਿੰਦੇ ਆ ਤੇ ਅੱਜ ਜਿਹੜੀ ਉਹਨਾਂ ਨੇ ਵੀਹ ਰੁਪਏ ਦੀ ਦਿੱਤੀ ਆ। ਤੇ ਲਿਆਂਦੀ ਆ ਜੀ ਨੇਲ ਪੇਂਟ ਹੋਈ, ਇਹ ਸੰਦੂਰ ਲਿਆਂਦਾ ਮਹਿਰੂਨ ਕਲਰ ਦਾ, ਇਹ ਹੈਗੀ ਆ ਨੇਲ ਪੇਂਟ। ਹੋਰ ਕੀ, ਇਹ ਹੈਗਾ ਛੋਟਾ ਜਿਹਾ ਕਲਚਰ ਲਿਆਂਦਾ ਮੈਂ ਗੋਲਡਨ ਜੇ ਕਲਰ ਦਾ। ਤੇ ਬਸ ਇਹੀ ਸੀ। ਇੱਕ ਅਨਦਰ ਜਿਹੜੀ ਉਹ ਨੇਲ ਪੇਂਟ ਲਿਆਂਦੀ ਆ। ਇਹ ਸੀ ਮੇਰਾ ਸਮਾਨ। ਤੇ ਹੋਰ ਵੀ ਮੈਂ ਤੁਹਾਨੂੰ ਵਿਖਾਉਣੀ ਆ। ਇਹ ਸੀ। ਤੇ ਇੱਧਰ ਵਾ, ਇਹ ਸਾਡੇ ਦਿੰਦੇ ਆ ਜਿੱਦਾਂ ਮੰਦਰ ਵਗੈਰਾ ਦਿੰਦੇ ਨਾ ਪੰਡਤਾਈ ਨੂੰ, ਉਹ ਵਾਲਾ ਸਮਾਨ ਆ ਵਾਲਾ। ਤੇ ਉਹ ਵੀ ਆਪਾਂ ਜਿਹੜਾ ਉਹ ਖਰੀਦ ਕੇ ਲੈ ਆਂਦਾ। ਤੇ ਇੱਧਰ ਹੈਗਾ ਵਾ ਮੰਮੀ ਦਾ, ਉਹਨਾਂ ਦੀਆਂ ਬੈਂਗਲਸ ਮੈਂ ਵਿਖਾਉਣੀ ਆ, ਚੂੜੀਆਂ।
ਉਹਨਾਂ ਨੇ ਇਹ ਵਾਲਾ ਕਰਿਓਨ ਲਿਆ ਲਿਪਸਟਿਕ ਦਾ, ਆਹ ਵੇਖੋ ਕਲਰ, ਤੇ ਆ ਜਿੱਦਾਂ ਸ਼ਾਰਪਨਰ ਵਗੈਰਾ ਨਾਲ ਮਿਲਦੀ ਹਨਾ, ਇਹ ਵਾਲਾ ਕਲਰ ਉਹਨਾਂ ਨੇ ਲਿਆ ਵਾ। ਨਾਲ ਰਬੜ ਰੈੱਡ ਕਲਰ ਦੀ, ਮਹਿਰੂਨ ਕਲਰ ਦਾ ਸਿੰਦੂਰ ਤੇ ਬੈਂਗਲਸ ਤੁਹਾਨੂੰ ਵਿਖਾਉਣੀ ਆ। ਬੈਂਗਲਸ ਇਹ ਵਾਲੀਆਂ ਲਈਆਂ ਵਾ, ਇਹ ਬੈਂਗਲਸ ਲਈਆਂ ਉਹਨਾਂ ਨੇ। ਉਹਨਾਂ ਦਾ ਕਲਰ ਵੀ ਸੂਟ ਦਾ ਇਹੀ ਆ ਤੇ ਉਹਨਾਂ ਨੇ ਸੂਟ ਦੇ ਕਲਰ ਦੀਆਂ ਜਿਹੜੀਆਂ ਬੈਂਗਲਸ ਲਈਆਂ, ਸੋਹਣੀਆਂ ਲੱਗਦੀਆਂ ਪਈਆਂ ਨਾ, ਸ਼ਾਈਨ ਬੜੀ ਇਹਨਾਂ 'ਚ। ਤੇ ਇਹ ਸੀ। ਤੇ ਹੁਣ ਮੈਂ ਨਾ ਕੱਲ ਗਈ ਸੀ ਘਰ ਤੇ ਮੰਮੀ ਹੁਣਾਂ ਵਰਤ ਦੇਣਾ ਸੀ, ਉਹਨਾਂ ਨੇ ਵਰਤ ਦਿੱਤਾ ਵਾ ਤੇ ਕੀ ਕੀ ਦਿੱਤਾ ਵਾ ਤੇ ਕੀ ਮੈਂ ਲਿਆਂਦਾ ਹਨਾ ਉਹਨਾਂ ਕੋਲ, ਮੈਂ ਤੁਹਾਨੂੰ ਵਿਖਾ ਦਿੰਨੀ ਆ। ਇਹ ਹੈਗਾ ਜਿੱਦਾਂ ਬੱਚੇ ਵੀ ਤੇ ਬੱਚਿਆਂ ਨੂੰ ਵੀ ਹਨਾ ਨਾਲ ਹੀ ਕੱਪੜਾ ਲੀੜਾ ਦੇਣਾ, ਜੇ ਮੇਰਾ ਵਾ ਤੇ ਜਾਂ ਹਸਬੈਂਡ ਜੀ ਦਾ ਤੇ ਬੱਚਿਆਂ ਦੇ ਵੀ ਨਾਲ ਹੀ ਹੋਣੇ ਹਨਾ। ਮੈਂ ਸਭ ਤੋਂ ਪਹਿਲਾਂ ਆਪਣੇ ਛੋਟੇ ਤੋਂ ਸ਼ੁਰੂ ਕਰਦੀ ਆ। ਤੇ ਇਹ ਹੈਗਾ ਮੇਰੇ ਛੋਟੇ ਵਾਲੇ ਬੇਟੇ ਦਾ ਸੂਟ, ਤੇ ਇਹ ਨਾ ਮੈਂ ਤੁਹਾਨੂੰ ਖੋਲ ਕੇ ਵਿਖਾ ਨਹੀਂ। ਇਹ ਵੇਖੋ, ਇਹ ਸਾਈਜ਼ ਮੈਂ ਥੋੜਾ ਜਿਹਾ ਵੱਡਾ ਲਿਆ ਵਾ ਕਿ ਸਰਦੀਆਂ ਸਰਦੀਆਂ 'ਚ ਹਨਾ। ਤੇ ਇਹ ਪੈਂਟ ਵਾ ਨਾਲ ਇਹ ਵਾਲੀ, ਤੇ ਟੀ-ਸ਼ਰਟ ਮੈਂ ਕਿਹਾ ਹੈ ਨਾ ਟੀ-ਸ਼ਰਟ ਜੀ ਲਵਾਂ, ਇਹਨੂੰ ਕੰਫਰਟੇਬਲ ਜਿਹਾ ਥੋੜਾ ਜਿਹਾ ਹੋਵੇ ਹਨਾ। ਇੱਕ ਇਹ ਵਾਲਾ ਸੂਟ ਆ ਤੇ ਇੱਕ ਹੈਗਾ ਵਾ ਆਹ ਵਾਲਾ ਸ਼ਰਟ ਵਾਲਾ। ਇਹਦੇ ਅੰਦਰ ਦੀ ਟੀ-ਸ਼ਰਟ ਬਲੈਕ ਕਲਰ ਦੀ ਤੇ ਗ੍ਰੀਨ ਕਲਰ ਦੀ ਉੱਪਰ ਸ਼ਰਟ ਵਾ, ਤੇ ਇਹਦੇ ਨਾਲ ਹੈਗੀ ਆਪਣੀ ਬਲੈਕ ਪੈਂਟ। ਇਹ ਵੀ ਸੈੱਟ ਬਹੁਤ ਸੋਹਣਾ ਸੀ ਤੇ ਮੈਂ ਕਿਹਾ ਸਰਦੀਆਂ ਨੂੰ ਜਿੱਦਾਂ ਹਨਾ ਵਿਆਹ ਸ਼ਾਦੀ ਵੀ ਕੋਈ ਆਉਂਦੀ ਹੈ ਕੁਛ ਵੀ ਹਨਾ, ਤੇ ਉਹਦੇ ਵਿੱਚ ਵੀ ਇਹ ਆਰਾਮ ਨਾਲ ਜਿਹੜਾ ਉਹ ਪਾਇਆ ਜਾ ਸਕਦਾ ਹਨਾ। ਮੈਂ ਉਸ ਅਕੋਰਡਿੰਗ ਹੀ ਲਿਆ ਵਾ। ਤੇ ਘਰ ਪਾਉਣ ਨੂੰ ਤੇ ਵੇਖੋ ਜੀ ਬੜੇ ਹਨਾ, ਮੈਂ ਔਨਲਾਈਨ ਵੀ ਮੰਗਾਏ ਆ ਤੇ ਉਹ ਮੈਂ ਇੰਨਾ ਕੀਤਾ ਨਹੀਂ ਹਨਾ। ਤੇ ਇੱਧਰ ਹੈਗਾ ਨਮਿਸ਼ ਦਾ ਸੂਟ। ਨਮਿਸ਼ ਦੇ ਸੂਟ ਦੀ ਪਰਸ ਲੈ ਕੀ ਕਹਿੰਦੇ ਹੁੰਦੇ ਆ,
ਪਰਸਨੈਲਿਟੀ।
ਹਾਂ ਦੱਸਦੀ ਆ ਕਿ ਇਹਨੂੰ ਨਾ ਸੂਟ ਦੇ ਨਾਲ ਮਿਲਿਆ ਪਰਸ। ਹਾਂ ਵੇਖੋ, ਮੈਂ ਉਹਨਾਂ ਨੇ ਕਿਹਾ ਕਿ ਇਹ ਇਹਨੇ ਸੂਟ ਦੇ ਨਾਲ ਜਿਹੜਾ ਉਹ ਪਰਸ ਵਾ, ਤੇ ਇਹ ਪਰਸ ਮਿਲਿਆ। ਤੇ ਫਿਰ ਮੈਂ ਡੈਡੀ ਨੇ ਵਿੱਚ ਪੈਸੇ ਪਾ ਕੇ ਫਿਰ ਦਿੱਤਾ ਕਿ ਚਲੋ ਖਾਲੀ ਕੀ ਲੈ ਕੇ ਜਾਣਾ ਨਾ, ਤੂੰ ਖਾਲੀ ਨਾ ਖੜ ਪਰਸ। ਤੇ ਇਹ ਲਿਆਂਦੀ ਇਹਦੀ ਜੀਨ, ਇਹ ਕਲਰ ਨਹੀਂ ਹੈਗਾ ਇਹਦੇ ਕੋਲ ਜੀਨ ਦਾ, ਤੇ ਇੰਨੀ ਜ਼ਿਆਦਾ ਕੰਫਰਟੇਬਲ ਮੈਂ ਉੱਥੇ ਪਾ ਕੇ ਵੇਖੀ ਸੀ। ਤੇ ਪਲੱਸ ਪੁਆਇੰਟ ਆ ਕਿ ਇਹਦੇ ਨਾਲ ਬੈਲਟ ਵੀ ਮਿਲਦੀ ਹੈ। ਪਹਿਲੇ ਵੀ ਮੈਂ ਇਹਨਾਂ ਕੋਲ ਹੀ ਲਿਆਉਂਦੀ ਆ ਬੱਚਿਆਂ ਦੇ ਕੱਪੜੇ ਵਗੈਰਾ, ਤੇ ਬੈਲਟ ਨਾਲ ਬਹੁਤ ਸੋਹਣੀ ਹੁੰਦੀ ਆ। ਤੇ ਇਹ ਨਾਲ ਬੈਲਟ ਆ, ਵੈਸੇ ਵੀ ਚਲੋ ਵੱਖਰੀ ਵੀ ਬੈਲਟ ਹੁੰਦੀ ਹੈ ਲੈਦਰ ਵਗੈਰਾ ਦੀ, ਪਰ ਇਹ ਵੀ ਨਾਲ ਵੀ ਮਿਲ ਜਾਂਦੀ ਆ ਜੇ ਬਾਈ ਚਾਂਸ ਹਨਾ।
ਤੇ ਨਾਲ ਲੈ ਕੇ ਦਿੱਤੀ ਆ ਇਹ ਬਲੈਕ ਕਲਰ ਦੀ ਸ਼ਰਟ, ਬਲੈਕ ਸ਼ਰਟ ਆ, ਸੋਰੀ ਬਲੂ ਸ਼ਰਟ ਆ, ਪਲੇਨ ਲੈ ਕੇ ਦਿੱਤੀ ਆ। ਮੈਂ ਕਿਹਾ ਜੇ ਸਰਦੀਆਂ ਨੂੰ ਬਲੇਜ਼ਰ ਵਗੈਰਾ ਹਨਾ ਕੈਰੀ ਕਰਨਾ ਹੁੰਦਾ ਨਾਲ, ਤੇ ਉਹ ਜਿਹੜਾ ਪਲੇਨ ਦੇ ਨੀਚੇ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ ਹਨਾ, ਇਸ ਕਰਕੇ। ਤੇ ਬੱਚਾ ਮੇਰਾ ਖੇਲਦਾ ਪਿਆ ਵਾ, ਤਾਂ ਹੀ ਉਹਦੀਆਂ ਆਵਾਜ਼ਾਂ ਆਉਂਦੀਆਂ ਪਈਆਂ ਲਾਗੋਂ। ਤੇ ਮੈਂ ਕਿਹਾ ਚਲੋ ਖੇਲਦਾ ਪਿਆ ਤੇ ਮੈਂ ਚਲੋ ਵੀਡੀਓ ਬਣਾ ਲੈਣੀ ਹਨਾ। ਤੇ ਮੇਰਾ ਸੂਟ ਮੈਂ ਹੁਣੇ ਅਜੇ ਨਾ ਲਾਈਨਿੰਗ ਵੀ ਨਾਲ ਹੀ ਲੈ ਕੇ ਆਈ, ਬਾਜ਼ਾਰ ਗਈ ਸੀ ਤੇ ਮੈਂ ਕਿਹਾ ਚੱਲ ਨਾਲ ਲਾਈਨਿੰਗ ਵੀ ਲੈ ਲੈਂਦੇ ਆ। ਇਹ ਹੈਗਾ ਮੇਰਾ ਸੂਟ, ਇਹ ਇੰਗਲਿਸ਼ ਜਿਹਾ ਕਲਰ ਆ। ਇਹਦੀ ਲਾਈਨਿੰਗ ਕਿੰਨੀ ਦੁਕਾਨਾਂ ਤੋਂ ਵੇਖੀ ਪਰ ਨਹੀਂ ਮਿਲੀ, ਫਿਰ ਇੱਕ ਦੁਕਾਨ ਤੋਂ ਮਿਲੀ। ਆ ਵੇਖੋ, ਖੁੱਲਾ ਡੁੱਲਾ ਦੁਪੱਟਾ ਵਾ, ਆ ਵੇਖੋ, ਫੋਰ ਸਾਈਡਡ ਇਹਦੇ ਨਾ ਕਢਾਈ ਆ, ਨਹੀਂ ਇੱਕੋ ਸਾਈਡ ਆ, ਇਹ ਇਹ ਪੱਟੀ ਹੋ ਲੱਗੀ ਆ, ਇਹ ਦੋਨੋਂ ਸਾਈਡ ਇਦਾਂ ਕਢਾਈ ਆ ਇਹ ਵਾਲੀ। ਤੇ ਇਹ ਸ਼ਿਲਕ ਵਾ, ਮਤਲਬ ਸ਼ਿਲਕ ਵਾਲਾ ਮਟੀਰੀਅਲ ਆ, ਸ਼ਿਲਕ ਹੀ ਹਨਾ ਚੱਲਦੀ ਪਈ ਹੈ ਜਿੱਦਾਂ ਪਿਓਰ ਤੇ ਜਿੱਦਾਂ ਇਹੋ ਜਿਹੇ ਮਟੀਰੀਅਲ। ਤੇ ਇਹ ਹੈਗੀ ਸਲਵਾਰ ਤੇ ਇਹ ਹੈਗਾ ਜੇ ਕਮੀਜ਼। ਤੇ ਲਾਈਨਿੰਗ ਮੈਂ ਲੈ ਆਂਦੀ ਜਿੱਦਾਂ ਕਿ ਸਾਢੇ ਪੰਜ ਇੰਨੀ ਕੁ ਲੱਗਦੀ ਹਨਾ, ਉਨੀ ਕੁ ਮੈਂ ਲੈ ਆਂਦੀ ਆ। ਘੇਰਾ ਵਗੈਰਾ ਜਿੱਦਾਂ ਹੁੰਦਾ ਹਨਾ ਉੱਦਾਂ ਸੂਟ ਆ ਇਹ। ਤੇ ਅੱਗੇ ਹੈਗਾ ਜੀ ਇਹ ਹਸਬੈਂਡ ਜੀ ਦਾ ਸੂਟ। ਇਹ ਤਾਂ ਮੈਂ ਚਲੋ ਆਪਣੀ ਪਸੰਦ ਦਾ ਲਿਆਈ ਆ ਨਾ, ਬਲੈਕ ਕਲਰ ਦੀ ਜੀਨ, ਤੇ ਜਿੱਦਾਂ ਜੀਨ ਵਗੈਰਾ ਹੀ ਹੁੰਦੀ ਜੈਂਟਸ ਦੀ ਹਨਾ। ਤੇ ਇਹ ਲਿਆਂਦੀ ਨਾਲ ਟੀ-ਸ਼ਰਟ, ਇਹ ਵਾਲਾ ਕਲਰ ਇਹ ਬੜਾ ਸੋਹਣਾ, ਇਹਦੇ ਨਾ ਆਹ ਵਾਲਾ ਬਣਿਆ ਹੁਆ, ਇਹ ਵਾਲਾ ਲੈਦਰ ਜਿਹਦਾ ਲੱਗਾ ਹੁਆ, ਤੇ ਇਹ ਬਲੈਕ ਦੇ ਨਾਲ ਨਾ ਬੜਾ ਸੋਹਣਾ ਕੰਬੀਨੇਸ਼ਨ ਸੀ, ਫਿਰ ਮੈਂ ਹੀ ਲੈ ਲਿਆ, ਮੈਂ ਕਿਹਾ ਚਲੋ ਹਨਾ। ਲਓ ਜੀ, ਇਹ ਸੀ ਆਪਣੇ ਕਰਵਾ ਚੌਥ ਦੀ ਸ਼ਾਪਿੰਗ ਜਿਹੜੀ ਹਨਾ ਤੁਹਾਨੂੰ ਮੈਂ ਵਿਖਾਤੀ, ਜਲਦੀ ਜਲਦੀ ਵਿਖਾਈ ਕਿਉਂਕਿ ਰੋਂਦਾ ਪਿਆ ਸੀ। ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗੀ ਲੱਗੀ ਹੋਊਗੀ ਸ਼ਾਪਿੰਗ, ਤੇ ਚੰਗੀ ਲੱਗੀ ਤੇ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਤੇ ਕਰਵਾ ਚੌਥ ਦਾ ਜਿਹੜਾ ਲੁੱਕ ਵਿਖਾਵਾਂਗੇ, ਮਹਿੰਦੀ ਵਿਖਾਵਾਂਗੇ, ਤੇ ਵਲੌਗ ਦੇ ਨਾਲ ਜੁੜੇ ਰਹੋ, ਕੰਟੀਨਿਊ ਲਿਓ ਚੈਨਲ ਦੇ ਨਾਲ। ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।